ਭਾਈ ਸ਼ੀਹਾਂ ਜੀ। ਭਾਈ ਸ਼ੀਹਾਂ ਜੀ ਗੁਰੂ ਨਾਨਕ ਦੇਵ ਜੀ ਦੇ ਸਿੱਖ ਸਨ, ਬੜੇ ਹੀ ਸਿਦਕੀ ਸਿੱਖ ਸਨ। ਇਹਨਾਂ ਤੋਂ ਹੀ ਭਾਈ ਲਹਿਣਾ ਜੀ ਨੂੰ ਪ੍ਰੇਰਣਾ ਮਿਲੀ ਤੇ ਗੁਰੂ ਨਾਨਕ ਦੇਵ ਜੀ ਦੀ ਸੰਗਤ ਕਰਕੇ ਗੁਰੂ ਅੰਗਦ ਦੇਵ ਜੀ ਬਣੇ। ਭਾਈ ਸ਼ੀਹਾਂ ਜੀ ਇੱਕ ਗਰੀਬ ਤੇ ਕਿਰਤੀ ਸਨ, ਜਿਹੜੇ ਕਿ ਲੱਕੜਾਂ ਵੱਢ ਕੇ ਗੁਜ਼ਾਰਾ ਕਰਦੇ ਸਨ। ਸਮਾਂ ਐਸਾ ਆਇਆ ਕਿ ਕਈ ਦਿਨਾਂ ਬਾਅਦ ਰੁਜ਼ਗਾਰ ਮਿਲਿਆ, ਥੋੜ੍ਹੇ ਬਹੁਤ ਪੈਸੇ ਬਣੇ, ਜਿਨ੍ਹਾਂ ਨੂੰ ਲੈ ਕੇ ਭਾਈ ਸ਼ੀਹਾਂ ਜੀ ਭਾਈ ਲਹਿਣਾ ਜੀ, ਜਿਨ੍ਹਾਂ ਦੀ ਪਿੰਡ 'ਚ ਕਰਿਆਨੇ ਦੀ ਹੱਟੀ ਸੀ, ਕੋਲ ਗਏ। ਭਾਈ ਲਹਿਣਾ ਜੀ ਦਾ ਸੁਭਾਅ ਸੀ, ਜੇ ਕੋਈ ਦੁਕਾਨ 'ਤੇ ਗਰੀਬ ਜਾਂ ਲੋੜਵੰਦ ਆ ਜਾਂਦਾ ਤਾਂ ਉਹਨੂੰ ਆਪਣੇ ਕੋਲੋਂ ਕੁਝ ਰਾਸ਼ਨ ਪਾ ਦਿੰਦੇ। ਜਦ ਭਾਈ ਸ਼ੀਹਾਂ ਜੀ ਭਾਈ ਲਹਿਣਾ ਜੀ ਦੀ ਦੁਕਾਨ 'ਤੇ ਪਹੁੰਚੇ ਤਾਂ ਭਾਈ ਸ਼ੀਹਾਂ ਜੀ ਨੇ ਜੋ ਬਹੁਤ ਥੋੜ੍ਹੇ ਪੈਸੇ ਬਣੇ ਸਨ, ਭਾਈ ਲਹਿਣਾ ਜੀ ਨੂੰ ਦਿੱਤੇ ਤੇ ਕਿਹਾ, ਭਾਈ ਜੀ, ਇਹਨਾਂ ਦੀ ਦਾਲ ਤੇ ਕੁਝ ਆਟਾ ਦੇ ਦਿਓ। ਭਾਈ ਲਹਿਣਾ ਨੇ ਸੋਚਿਆ ਕਿ ਇੰਨੇ ਥੋੜ੍ਹੇ ਪੈਸਿਆਂ ਨਾਲ ਕੀ ਆਉਣਾ, ਤੇ ਭਾਈ ਲਹਿਣਾ ਜੀ ਨੇ ਥੋੜ੍ਹਾ ਆਟਾ, ਦੋ ਬੋਕਾਂ ਆਪਣੇ ਕੋਲੋਂ ਪਾ ਤੀਆਂ ਤੇ ਦੱਸ ਦਿੱਤਾ ਕਿ ਭਾਈ, ਤੇਰੇ ਪੈਸੇ ਥੋੜ੍ਹੇ ਨੇ, ਇਸ ਲਈ ਮੈਂ ਆਪਣੇ ਕੋਲੋਂ ਰਾਸ਼ਨ ਪਾ ਤਾ। ਇਹ ਸੁਣ ਕੇ ਭਾਈ ਸ਼ੀਹਾਂ ਜੀ ਨੇ ਕਿਹਾ ਕਿ ਭਾਈ ਮੇਰੇ, ਗੁਰੂ ਦਾ ਹੁਕਮ ਹੈ ਕਿ ਸਿਦਕ ਵਿੱਚ ਰਹਿਣਾ, ਜੋ ਪਰਮਾਤਮਾ ਨੇ ਬਖਸ਼ਿਆ ਹੈ ਉਸ ਦਾ ਹੁਕਮ ਮੰਨ ਕੇ ਰਜ਼ਾ 'ਚ ਰਹਿਣਾ। ਇਸ ਲਈ ਭਾਈ, ਤੂੰ ਆਪਣਾ ਵੱਧ ਪਾਇਆ ਆਟਾ ਕੱਢ ਲੈ, ਨਹੀਂ ਤੂੰ ਪੈਸੇ ਵੀ ਰੱਖ ਤੇ ਮੈਂ ਤੇਰੇ ਤੋਂ ਰਾਸ਼ਨ ਹੀ ਨਹੀਂ ਲੈਂਦਾ। ਭਾਈ ਲਹਿਣਾ ਜੀ ਨੇ ਮਜਬੂਰਨ ਵੱਧ ਪਾਇਆ ਆਟਾ ਕੱਢ ਲਿਆ ਤੇ ਭਾਈ ਸ਼ੀਹਾਂ ਜੀ ਦੇ ਪਿੱਛੇ ਪਿੱਛੇ ਦੁਕਾਨ ਵਧਾ ਕੇ ਚੱਲ ਪਏ ਤੇ ਦੇਖਾਂ ਤਾਂ ਸਹੀ ਕਿ ਇੰਨੇ ਕੁ ਰਾਸ਼ਨ ਦਾ ਇਹ ਕੀ ਕਰਦਾ ਹੈ। ਜਦ ਭਾਈ ਸ਼ੀਹਾਂ ਜੀ ਘਰ ਪਹੁੰਚੇ ਤਾਂ ਆਵਾਜ਼ ਦਿੱਤੀ, ਓ ਭਗਵਾਨੇ, ਆਹ ਦੇਖ, ਅੱਜ ਗੁਰੂ ਨੇ ਕਿੰਨੇ ਦਿਨਾਂ ਬਾਅਦ ਕਿਰਪਾ ਕਰਕੇ ਰਿਜ਼ਕ ਬਖਸ਼ਿਆ ਹੈ, ਲੈ ਪਕਾ ਤੇ ਖਾਈਏ। ਅੱਗੋਂ ਭਾਈ ਸ਼ੀਹਾਂ ਜੀ ਦੇ ਘਰਵਾਲੀ ਵੀ ਗੁਰੂ ਦੇ ਰੰਗ 'ਚ ਰੰਗੀ ਹੋਈ ਸੀ। ਉਸਨੇ ਥੋੜ੍ਹਾ ਜਿਹਾ ਰਾਸ਼ਨ ਦੇਖ ਕੇ ਇਹ ਨਹੀਂ ਕਿਹਾ ਕਿ ਇੰਨੇ ਕੁ ਨੂੰ ਮੈਂ ਸਿਰ ਵਿੱਚ ਮਾਰਾਂ। ਉਸਨੇ ਵੀ ਭਲਾ ਕੀਤਾ ਤੇ ਗੁਰੂ ਦਾ ਸ਼ੁਕਰ ਕਰਦੇ ਪ੍ਰਸ਼ਾਦਾ ਤਿਆਰ ਕੀਤਾ। ਜਿੰਨਾ ਕੁ ਆਟਾ ਸੀ, ਉਸ ਨਾਲ ਗਿਣਤੀ ਦੇ ਤਿੰਨ ਪ੍ਰਸ਼ਾਦੇ ਤਿਆਰ ਹੋਏ। ਇਹ ਦੇਖ ਕੇ ਦੋਨੋਂ ਜੀਅ ਆਪਸ 'ਚ ਲੜ ਪਏ। ਲੜਾਈ ਦੋਨਾਂ ਜੀਆਂ 'ਚ ਆਪਣੇ ਵਾਲੀ ਨਹੀਂ ਹੋਈ, ਸਗੋਂ ਇਹ ਹੋਈ ਕਿ ਪਤਨੀ ਕਹੇ ਕਿ ਸਾਈਂ ਜੀ, ਤੁਸੀਂ ਬਾਹਰ ਕੰਮ ਕਰਦੇ ਹੋ, ਤੁਸੀਂ ਦੋ ਪ੍ਰਸ਼ਾਦੇ ਛਕੋ, ਮੈਂ ਇੱਕ ਛਕਾਂਗੀ। ਭਾਈ ਕਹਿਣ ਲੱਗੇ, ਤੂੰ ਬੱਚੇ ਨੂੰ ਦੁੱਧ ਪਿਲਾਉਣਾ ਹੈ, ਤੂੰ ਦੋ ਛਕ, ਮੈਂ ਇੱਕ ਛਕ ਲਾਂਗਾ। ਭਾਈ ਲਹਿਣਾ ਜੀ ਬਾਹਰ ਲੁਕ ਕੇ ਖੜ੍ਹੇ ਦੇਖ ਰਹੇ ਸੀ ਕਿ ਇਹ ਨਾ ਸਿਦਕ। ਇੰਨੇ ਨੂੰ ਇੱਕ ਜੋਗੀ ਆਇਆ, ਉਸਨੇ ਇੱਕ ਅਲਖ ਜਗਾਇਆ ਤੇ ਆਵਾਜ਼ ਦਿੱਤੀ। ਜੋਗੀ ਸਾਰੇ ਪਿੰਡਾਂ 'ਚੋਂ ਮੰਗ ਕੇ ਆਇਆ ਸੀ, ਪਰ ਕਿਸੇ ਨੇ ਖੈਰ ਨਹੀਂ ਪਾਈ। ਹੁਣ ਪੁੱਛ ਪੁਛਾ ਕੇ ਭਾਈ ਸ਼ੀਹਾਂ ਦੇ ਘਰ 'ਤੇ ਪੁੱਜਾ। ਭਾਈ ਸ਼ੀਹਾਂ ਨੇ ਬੜੇ ਸਤਿਕਾਰ ਨਾਲ ਜੋਗੀ ਨੂੰ ਅੰਦਰ ਬੁਲਾਇਆ, ਹੱਥ ਪੈਰ ਧੁਆਏ ਤੇ ਪ੍ਰਸ਼ਾਦਾ ਛਕਣ ਨੂੰ ਦਿੱਤਾ। ਸਾਡੇ ਵਾਂਗੂ ਨਹੀਂ, ਜੇ ਘਰ 'ਚ ਕੁਝ ਖਾਣ ਨੂੰ ਬਣਾਇਆ ਹੋਵੇ ਜਾਂ ਮੰਗਵਾਇਆ ਹੋਵੇ ਤੇ ਉੱਤੋਂ ਕੋਈ ਆ ਜਾਵੇ ਤਾਂ ਅਸੀਂ ਮੱਥੇ 'ਤੇ ਵੱਟ ਪਾ ਲੈਂਦੇ ਹਾਂ ਕਿ ਇਹ ਕਿੱਧਰੋਂ ਆ ਗਿਆ, ਲੋਕ ਕੁਝ ਖਾਣ ਵੀ ਨਹੀਂ ਦਿੰਦੇ। ਨਹੀਂ, ਸਗੋਂ ਭਾਈ ਸ਼ੀਹਾਂ ਜੀ ਖੁਸ਼ ਹੋ ਗਏ ਤੇ ਕਹਿਣ ਲੱਗੇ, ਦੇਖ ਭਗਵਾਨੇ, ਆਪਾਂ ਲੜਦੇ ਸਾਂ, ਗੁਰੂ ਸਾਹਿਬ ਨੇ ਆਪਣੀ ਲੜਾਈ ਨੂੰ ਮੇਟਣ ਲਈ ਇੱਕ ਪਿਆਰਾ ਹੋਰ ਭੇਜ ਦਿੱਤਾ। ਹੁਣ ਅਸੀਂ ਤਿੰਨੇ ਇੱਕ ਇੱਕ ਪ੍ਰਸ਼ਾਦਾ ਛਕ ਲਾਂਗੇ। ਜੋਗੀ ਬਹੁਤ ਦਿਨਾਂ ਦਾ ਭੁੱਖਾ ਸੀ, ਉਹਨੇ ਇੱਕ ਪ੍ਰਸ਼ਾਦਾ ਛਕ ਕੇ ਇੱਕ ਹੋਰ ਮੰਗ ਲਿਆ। ਭਾਈ ਸ਼ੀਹਾਂ ਨੇ ਖੁਸ਼ੀ-ਖੁਸ਼ੀ ਉਹਨੂੰ ਦੂਸਰਾ ਵੀ ਦੇ ਦਿੱਤਾ ਤੇ ਆਪ ਦੋਨਾਂ ਜੀਆਂ ਨੇ ਇੱਕ ਪ੍ਰਸ਼ਾਦਾ ਅੱਧਾ ਅੱਧਾ ਖਾ ਲਿਆ।
ਇਹ ਦੇਖ ਕੇ ਭਾਈ ਲਹਿਣਾ ਜੀ ਦੀਆਂ ਅੱਖਾਂ 'ਚੋਂ ਹੰਝੂ ਆ ਗਏ ਤੇ ਭਾਈ ਸ਼ੀਹਾਂ ਜੀ ਦੇ ਪੈਰ ਫੜ ਲਏ ਕਿ ਮੈਨੂੰ ਵੀ ਦੱਸ ਕੌਣ ਆ ਤੇਰਾ ਗੁਰੂ, ਜਿਸ ਨੇ ਤੇਰੇ 'ਚ ਇੰਨਾ ਸਿਦਕ ਭਰਤਾ, ਮੈਨੂੰ ਵੀ ਉਸ ਕੋਲ ਲੈ ਚੱਲ। ਭਾਈ ਸ਼ੀਹਾਂ ਜੀ ਦੇ ਜੀਵਨ ਤੋਂ ਹੀ ਪ੍ਰਭਾਵਿਤ ਹੋ ਕੇ ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਦੀ ਸੰਗਤ ਵਿੱਚ ਗਏ ਤੇ ਗੁਰੂ ਅੰਗਦ ਦੇਵ ਜੀ ਬਣੇ। ਇਹੀ ਸੀ ਸਿੱਖੀ ਦਾ ਪ੍ਰਚਾਰ। ਸਿੱਖ ਦਾ ਜੀਵਨ ਹੀ ਸਿੱਖੀ ਦਾ ਅਸਲੀ ਪ੍ਰਚਾਰ ਹੈ। ਤੁਹਾਡਾ ਜੀਵਨ ਹੀ ਅਜਿਹਾ ਹੋਵੇ ਕਿ ਅਗਲਾ ਆਪੇ ਆਖੇ ਕਿ ਕੌਣ ਹੈ ਤੇਰਾ ਗੁਰੂ, ਮੈਨੂੰ ਵੀ ਮਿਲਾ। ਇਹ ਥੋੜ੍ਹਾ ਕਿ ਗੁਰੂ ਦੀਆਂ ਮਹਿਮਾ ਦੀਆਂ ਅਸੀਂ ਸਾਖੀਆਂ ਸੁਣਾਈ ਜਾਈਏ ਕਿ ਗੁਰੂ ਇੱਦਾਂ, ਗੁਰੂ ਇੱਦਾਂ, ਤੇ ਆਪਣੇ ਸਾਡੇ ਜੀਵਨ 'ਚੋਂ ਸਿੱਖੀ ਦੀ ਮਹਿਕ ਆਵੇ ਹੀ ਕੋਈ ਨਾ। ਜਿੰਨਾ ਚਿਰ ਸਾਡਾ ਜੀਵਨ ਸਿੱਖੀ ਰੰਗ ਵਿੱਚ ਨਹੀਂ ਰੰਗਿਆ ਜਾਂਦਾ, ਕੋਈ ਵੀ ਪ੍ਰਚਾਰ ਕਿਸੇ ਵੀ ਤਰ੍ਹਾਂ ਦਾ ਹੋਵੇ, ਧਰਮ ਵਿੱਚ ਵਾਧਾ ਨਹੀਂ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ।